ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਨਿਰਪੱਖ ਆਗੂ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘੁਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਮੁਅੱਤਲ ਕੀਤਾ ਹੋਇਆ ਹੈ ਸ਼੍ਰੋਮਣੀ Akali Dal ਵਿੱਚੋਂ 10 ਸਾਲਾਂ ਦੇ ਲਈ, ਲੇਕਿਨ ਇਸ ਦੇ ਬਾਵਜੂਦ ਵੀ ਸਰਗਰਮ ਨੇ, ਲਗਾਤਾਰ ਪਲਟਵਾਰ ਕਰਦੇ ਨੇ। ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ। ਅਕਸਰ ਹੀ ਉਹ ਕਿਹਾ ਕਰਦੇ ਨੇ ਕਿ ਸ਼੍ਰੋਮਣੀ Akali Dal ਦਾ ਜੇ ਕੋਈ ਸਿਪਾਹ ਸਲਾਰ, ਕੋਈ ਜਰਨੈਲ ਹੈ, ਉਹ ਨੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਸਭ ਤੋਂ ਜ਼ਿਆਦਾ ਜਿਹੜੀ ਹੈ ਗੱਲ Virsa Singh Valtoha ਦੀ ਮੰਨਦੇ ਨੇ। 24 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਰਿਆਂ ਨੇ ਵੇਖਿਆ ਕਿਸ ਤਰ੍ਹਾਂ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਸੁਖਬੀਰ ਸਿੰਘ ਬਾਦਲ ਦੇ ਜੀਜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕਿ ਅੰਦਰ ਖਾਤੇ ਇਹਨਾਂ ਵੱਲੋਂ ਵੋਟ ਆਮ ਆਦਮੀ ਪਾਰਟੀ ਅਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਵੋਟ ਪਵਾਈ ਜਾ ਰਹੀ ਹੈ। ਫਿਰ ਕੀ ਹੋਇਆ ਕਿ ਜਿਵੇਂ ਹੀ ਪਤਾ ਲੱਗਿਆ ਸੁਖਬੀਰ ਸਿੰਘ ਬਾਦਲ ਨੂੰ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਸ਼੍ਰੋਮਣੀ Akali Dal ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਇੰਨਾ ਕੁ ਰੌਲਾ ਪਿਆ, ਫਿਰ ਦੁਬਾਰਾ ਦੁਆਲੇ ਹੋ ਗਏ, ਇਲਜ਼ਾਮ ਲਗਾਏ ਗਏ ਕਿ ਜਿਹੜੇ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਹ ਭਾਰਤੀ ਜਨਤਾ ਪਾਰਟੀ ਦੇ ਆਰਐਸਐਸ ਦੇ ਏਜੰਟ ਨੇ। ਖਾਸ ਕਰਕੇ ਹੱਥ ਧੋ ਕੇ ਪਿੱਛੇ ਪੈ ਗਏ ਗਿਆਨੀ ਜਿਹੜੇ ਨੇ ਹਰਪ੍ਰੀਤ ਹੋਣਾਂ ਦੇ। ਹਰਪ੍ਰੀਤ ਹੋਣਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਕਸਰ ਨਹੀਂ ਛੱਡੀ ਗਈ। ਹਾਲਾਂਕਿ ਹਰਪ੍ਰੀਤ ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀਂ, ਉਹਨਾਂ ਨੂੰ ਹਰੀ ਝੰਡੀ ਮਿਲ ਗਈ। ਜਿਹੜਾ ਮਨੁੱਖੀ ਅਧਿਕਾਰ ਹੈ, ਉਹਨਾਂ ਨੇ ਕਿਹਾ ਕਿ ਬਿਲਕੁਲ ਜਿਹੜੇ ਇਲਜ਼ਾਮ ਲਗਾਏ ਨੇ ਉਹ ਸਹੀ ਨਹੀਂ ਨੇ, ਇਸ ਤਰ੍ਹਾਂ ਕਿਰਦਾਰ ਕੁਸ਼ੀ ਨਹੀਂ ਕੀਤੀ ਜਾਣੀ ਚਾਹੀਦੀ ਗੁਰੂ ਘਰ ਦੇ ਵਜ਼ੀਰਾਂ ਦੀ। ਲੇਕਿਨ ਹੁਣ Virsa Singh Valtoha ਇੱਕ ਵਾਰ ਫਿਰ ਦੁਬਾਰਾ ਸਰਗਰਮ ਹੋ ਗਏ ਨੇ। ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਨੇ, ਦੂਸਰੇ ਪਾਸੇ ਸ਼੍ਰੀ ਰਣਜੀਤ ਸਿੰਘ ਜਿਹੜੇ ਹੈਗੇ ਨੇ ਸਾਬਕਾ ਜਥੇਦਾਰ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਨਸ਼ਰ ਹੋਈਆਂ। ਉਸ ਦੇ ਮਾਇਨੇ ਕੱਢੇ ਜਾ ਰਹੇ ਨੇ ਕਿ ਜਿਹੜੇ ਸਾਬਕਾ ਜਥੇਦਾਰ ਨੇ ਰਣਜੀਤ ਸਿੰਘ, ਉਹ ਫਿਰ ਦੁਬਾਰਾ ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਬਣ ਜਾਣ। ਇਸ ਤਰ੍ਹਾਂ ਦੀਆਂ ਖਬਰ ਵੀ ਆ ਰਹੀਆਂ ਨੇ। ਦੂਸਰੇ ਪਾਸੇ ਇਹ ਵੀ ਖਬਰ ਆ ਰਹੀ ਹੈ ਕਿ ਜਿਹੜੇ ਨੇ Virsa Singh Valtoha, ਉਹ ਲਗਾਤਾਰ ਹੱਥ ਪੱਲਾ ਮਾਰ ਰਹੇ ਨੇ ਕਿ ਜਿਹੜਾ ਮੇਰਾ ਫੈਸਲਾ ਮੇਰੇ ਵਿਰੁੱਧ ਹੋਇਆ ਹੈ, ਉਸ ਨੂੰ ਟਾਲਿਆ ਜਾਵੇ, ਫਿਰ ਦੁਬਾਰਾ ਮੈਂ ਸ਼੍ਰੋਮਣੀ Akali Dal ਦੇ ਵਿੱਚ ਸਰਗਰਮ ਹੋਵਾਂ, ਸ਼੍ਰੋਮਣੀ Akali Dal ਵੱਲੋਂ ਫਿਰ ਦੁਬਾਰਾ ਮੈਂ ਜਿਹੜੀ 2027 ਦੀ ਵਿਧਾਨ ਸਭਾ ਦੀ ਚੋਣ ਲੜਾਂ, ਕਿਉਂਕਿ Virsa Singh Valtoha ਹਰ ਰੋਜ਼ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੇ ਨੇ। ਉਹ ਰੱਜ ਕੇ ਸੋਹਲੇ ਗਾਉਂਦੇ ਨੇ ਸੁਖਬੀਰ ਸਿੰਘ ਬਾਦਲ ਦੇ, ਸ਼੍ਰੋਮਣੀ Akali Dal ਸਰਕਾਰ ਦੇ। ਉਹ ਸ਼੍ਰੋਮਣੀ Akali Dal ਦੀਆਂ ਪ੍ਰਾਪਤੀਆਂ ਹਰ ਰੋਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਪਾਉਂਦੇ ਰਹਿੰਦੇ ਨੇ, ਜਿਹੜਾ ਉਹਨਾਂ ਦਾ ਪੇਜ ਹੈ। ਲੇਕਿਨ ਉਧਰ ਸਾਬਕਾ ਜਥੇਦਾਰ ਰਣਜੀਤ ਸਿੰਘ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ ਭਾਈ ਸਾਹਿਬ ਉਹਨਾਂ ਦੇ ਨਾਲ, ਉਸ ਦੇ ਵੀ ਕਈ ਸਿਆਸੀ ਮਾਇਨੇ ਕੱਢੇ ਜਾ ਰਹੇ ਨੇ ਵੱਖ-ਵੱਖ ਆਗੂਆਂ ਵੱਲੋਂ ਕਿ ਸੁਖਬੀਰ ਸਿੰਘ ਬਾਦਲ ਤਾਂ ਸਿੱਧਾ ਨਹੀਂ ਲਿਆ ਸਕਦਾ, ਜਿਹੜੇ ਸਾਬਕਾ ਜਥੇਦਾਰ ਨੇ ਜਾਂ ਜਿਹੜੇ ਮੌਜੂਦਾ ਜਥੇਦਾਰ ਨੇ, ਜੇਕਰ ਉੱਥੇ ਰਿਕੁਐਸਟ ਪਾਈ ਜਾਵੇ Virsa Singh Valtoha ਵੱਲੋਂ, ਤੇ ਹੋ ਸਕਦਾ ਹੈ ਕਿ Virsa Singh Valtoha ਦੀ ਫਿਰ ਦੁਬਾਰਾ ਜਿਹੜੀ ਸ਼ਮੂਲੀਅਤ ਹੈ, ਵਾਪਸੀ ਹੋ ਜਾਵੇ ਸ਼੍ਰੋਮਣੀ Akali Dal ਦੇ ਵਿੱਚ, ਕਿਉਂਕਿ ਜਿਹੜੇ Virsa Singh Valtoha ਨੇ, ਉਹ ਸ਼੍ਰੋਮਣੀ Akali Dal ਲਈ ਹਾਲੇ ਵੀ ਕੰਮ ਕਰਨਾ ਚਾਹੁੰਦੇ ਨੇ। ਧੰਨਵਾਦ।